ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਅੱਜ ਬਣਾਵਾਂਗੇ ਜੀ ਆਪਾਂ ਮੂਲੀ ਵਾਲੇ ਪਰੌਠੇ। ਅੱਗੇ ਤਾਂ ਆਪਾਂ ਪਰੌਠੇ ਬਣਾਉਂਦੇ ਹੁੰਦੇ ਸੀ ਜੀ, ਪੇੜੇ 'ਚ ਭਰਦੇ ਹੁੰਦੇ ਸੀ ਜੀ ਸਟੱਫੀ ਤੇ ਮਟੀਰੀਅਲ, ਤੇ ਅੱਜ ਆਪਾਂ ਨਾ ਆਟੇ 'ਚ ਹੀ ਗੁੰਨਾਂਗੇ ਜੀ। ਤੇ ਇਹਨਾਂ ਨੂੰ ਨਾ ਆਪਾਂ ਧੋ ਲਈਆਂ ਸੀ, ਧੋ ਕੇ ਆਪਾਂ ਰੱਖ ਲਈਆਂ ਸੀ ਜੀ। ਤੇ ਹੁਣ ਆਪਾਂ ਇਹਨਾਂ ਨੂੰ ਉੱਪਰੋਂ ਛਿੱਲ ਕੇ ਤੇ ਫਿਰ ਇਹਨਾਂ ਦਾ ਕੱਦੂਕਸ ਕਰਾਂਗੇ ਜੀ, ਤੇ ਫਿਰ ਗੁੰਨਾਂਗੇ ਜੀ ਆਪਾਂ ਆਟੇ 'ਚ। ਤੇ ਮੈਂ ਕਿਹਾ ਚਲੋ ਅੱਜ ਆਪਣੇ ਕੋਲ ਟਾਈਮ ਘੱਟ ਹੀ ਹੈ ਜੀ, ਤੇ ਆਟੇ ਦੇ ਵਿੱਚ ਹੀ ਗੁੰਨ ਲੈਂਦੇ ਆ। ਅੱਜ ਆਪਾਂ ਹੋ ਗਏ ਸੀ ਲੇਟ ਜੀ, ਇਸ ਕਰਕੇ ਹੁਣ ਮੇਰੇ ਕੋਲ ਟਾਈਮ ਬਿਲਕੁਲ ਘੱਟ ਆ, ਤੇ ਨਹੀਂ ਤਾਂ ਨਾ ਆਪਾਂ ਪੇੜੇ ਦੇ ਵਿੱਚ ਮਟੀਰੀਅਲ ਭਰਦੇ ਸੀ, ਤੇ ਅੱਜ ਆਪਾਂ ਆਟੇ ਦੇ ਵਿੱਚ ਗੁੰਨ ਲਾਂਗੇ ਜੀ। ਬਸ ਇਕੱਲੇ ਗੀਜ਼ਰ 'ਚ ਅੱਗ ਬਾਲੀ ਸੀ ਜੀ, ਤੇ ਅੱਗ ਆਪਣੇ ਨਾ ਬਲੀ ਨਹੀਂ, ਤੇ ਫਿਰ ਮੈਂ ਨਾ ਇਸ ਕਰਕੇ ਪਹਿਲਾਂ ਮੈਂ ਕੱਦੂਕਸ ਕਰ ਲਾਂ, ਤੇ ਇੰਨੇ ਅੱਗ ਜਿਹੜੀ ਮਾੜੀ ਮੋਟੀ ਬਲ ਰਹੀ ਹੈ, ਤੇ ਲਿਫਾਫੇ ਲਫੂਫੇ ਆਪਾਂ ਗੇਰ ਆਂਦੇ ਸੀ ਵਿੱਚ। ਤੇ ਅੱਜ ਨਾ ਠੰਡੀ ਠੰਡੀ ਹਵਾ ਜੀ ਚੱਲ ਰਹੀ ਹੈ ਜੀ, ਤੇ ਬਾਹਰ ਹੋ ਰਹੀ ਹੈ ਠੰਡ ਬਹੁਤ ਜ਼ਿਆਦਾ, ਤੇ ਧੁੱਪ ਹਜੇ ਬਿਲਕੁਲ ਵੀ ਨਹੀਂ ਆਈ। ਤੇ ਕੱਪੜੇ ਅੱਜ ਬਹੁਤ ਜ਼ਿਆਦਾ ਜੀ, ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਮਸ਼ੀਨ 'ਚ ਕੱਪੜੇ। ਤੇ ਹਜੇ ਪਾਣੀ ਜ਼ਿਆਦਾ ਹੀ ਠੰਡਾ ਜੀ, ਤੇ ਜਦੋਂ ਥੋੜ੍ਹਾ ਜਿਹਾ ਨਾ ਆਪਾਂ ਗਰਮ ਕਰਕੇ ਪਾ ਲਾਂਗੇ। ਲਓ ਜੀ, ਆਪਾਂ ਨਾ ਛਿੱਲ ਕੇ ਕੱਦੂਕਸ ਕਰ ਲਈਏ, ਜਦੋਂ ਆਟਾ ਗੁੰਨਾਂਗੇ ਫਿਰ ਮਿਲਦੇ ਹਾਂ ਜੀ। ਤੇ ਲਓ ਜੀ, ਆਪਾਂ ਆਟੇ 'ਚ ਮੂਲੀਆਂ ਗੁੰਨ ਲਈਆਂ ਸੀ ਜੀ, ਤੇ ਵਿੱਚ ਥੋੜ੍ਹੀ ਜਿਹੀ ਪਾਈ ਹੈ ਜੀ ਆਪਾਂ ਹਲਦੀ, ਬਹੁਤੀ ਨਹੀਂ ਹਲਦੀ ਪਾਈ। ਤੇ ਹੁਣ ਬਣਾਵਾਂਗੇ ਜੀ ਆਪਾਂ ਦੇਸੀ ਘੀ ਲਾ ਕੇ ਰੋਟੀ, ਮੂਲੀ ਵਾਲੇ ਪਰੌਠੇ ਜੀ। ਤੇ ਅੱਜ ਆਪਾਂ ਨਾ ਪਹਿਲੀ ਵਾਰੀ ਆਟੇ 'ਚ ਗੁੰਨੇ ਆ ਜੀ, ਵੈਸੇ ਤਾਂ ਆਪਾਂ ਆਟੇ 'ਚ ਕਦੇ ਗੁੰਨੇ ਨਹੀਂ ਸੀ। ਤੇ ਅੱਜ ਮੇਰੇ ਕੋਲ ਟਾਈਮ ਬਿਲਕੁਲ ਵੀ ਨਹੀਂ ਸੀ, ਤੇ ਆਟੇ ਨੂੰ ਵੀ ਆਪਾਂ 5 ਕੁ ਮਿੰਟ ਰੈਸਟ ਤੇ ਰੱਖਿਆ। ਚਲੋ ਪਹਿਲਾਂ ਬਣਾ ਕੇ ਦੇਖ ਲਈਏ ਜੀ। ਤੇ ਤਵਾ ਆਪਣਾ ਹੋ ਗਿਆ ਜੀ, ਤਵਾ ਆਪਾਂ ਰੱਖ ਲਿਆ ਸੀ ਗੈਸ ਤੇ।
ਤੇ ਦਹੀਂ ਲੱਸੀ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਜੀ, ਬਹੁਤ ਜ਼ਿਆਦਾ। ਆਟਾ ਆਪਾਂ ਥੋੜ੍ਹਾ ਤਾਂ ਗੁੰਨ੍ਹਿਆ ਜੀ, ਤੇ ਕੁਛ ਆਪਣੇ ਘਰ ਰੋਟੀਆਂ ਪਈਆਂ ਜੀ, ਤੇ ਆਪਾਂ ਬੱਚਿਆਂ ਬੱਚਿਆਂ ਵਾਸਤੇ ਬਣਾਉਣੀ ਹੈ ਜੀ। ਤੇ ਆਪਣੇ ਕੋਲ ਪਈ ਹੈ ਨਾਲੇ ਸਬਜ਼ੀ, ਤੇ ਆਪਾਂ ਖਾ ਲਾਂਗੇ ਜੀ ਸਬਜ਼ੀ ਨਾਲ ਰੋਟੀ। ਬੱਚਿਆਂ ਨੂੰ ਬਣਾ ਕੇ ਦੇ ਦਈਏ ਜੀ ਪਰੌਠੇ। ਲਓ ਜੀ, ਪਰੌਠਾ ਬਣ ਕੇ ਹੋ ਗਿਆ ਆਪਣਾ ਤਿਆਰ ਜੀ, ਮੂਲੀ ਵਾਲਾ। ਐਗਜ਼ੌਸਟ ਫੈਨ ਚਲਾ ਲਿਆ ਜੀ ਆਪਾਂ, ਥੋੜ੍ਹਾ ਧੂੰਆਂ ਬਾਹਰ ਜਾਏਗਾ। ਹੁਣ ਤਾਂ ਇੰਨੀ ਜ਼ਿਆਦਾ ਖਾਂਸੀ ਹੈ ਜੀ, ਖਾਂਸੀ ਨਹੀਂ ਜਾ ਰਹੀ, ਪਤਾ ਨਹੀਂ। ਤਾਂ ਕਰਕੇ ਨਹੀਂ ਕੁਛ ਮੈਂ ਪਰੌਠੇ ਖਾ ਰਹੀ ਜੀ, ਖੰਘ ਤਾਂ ਪਹਿਲਾਂ ਹੀ ਹੋਈ ਪਈ ਆ, ਹਨਾ। ਤੇ ਲਓ ਜੀ, ਆਪਾਂ ਸਾਰੇ ਪਰੌਠੇ ਬਣਾ ਲਈਏ। ਲਓ ਜੀ, ਆਪਾਂ ਧੋ ਦਈਏ ਹੁਣ ਕੱਪੜੇ। ਰੋਟੀ ਆਪਾਂ ਖਾ ਲਈ ਸੀ ਜੀ, ਤੁਹਾਨੂੰ ਪਤਾ ਹੀ ਹੈ ਜੀ, ਮੂਲੀ ਵਾਲੀ ਰੋਟੀ ਬਣਾਈ ਸੀ ਤੇ ਰੋਟੀ ਆਪਾਂ ਖਾ ਲਈ। ਹੁਣ ਇੰਨੇ ਹੋਏ ਪਏ ਆਪਣੇ ਕੱਪੜੇ, ਕੱਪੜੇ ਧੋ ਲਈਏ ਜੀ। ਤੇ ਧੁੱਪ, ਥੋੜ੍ਹੀ ਥੋੜ੍ਹੀ ਧੁੱਪ ਨਿਕਲ ਆਈ ਜੀ। ਆਪਾਂ ਫੇਰ ਹੀ ਕੱਪੜੇ ਧੋਣ ਲੱਗੇ ਆਂ ਜੀ, ਜਦੋਂ ਧੁੱਪ ਨਿਕਲ ਆਈ ਤੇ ਵੀ ਚਲ ਵਧੀਆ ਸੁੱਕ ਜਾਣਗੇ।
ਤੇ ਡੱਬੇ 'ਚ ਪਾ ਲਾਂਗੇ ਜੀ ਆਪਾਂ ਸਰਫ ਬਾਅਦ ਮੇਂ। ਪਾ ਲੈਂਦੇ ਹਾਂ ਜੀ, ਛੋਟਾ ਜਿਹਾ ਡੱਬਾ ਅੰਦਰ ਦਾ ਲਾਇਆ ਹੋਇਆ, ਉਹ ਜਦੀ ਖਤਮ ਹੋ ਜਾਂਦੀ ਆ। ਤੇ ਅੱਜ ਆਪਾਂ ਦੁਬਾਰੇ ਪਾਵਾਂਗੇ ਡੱਬੇ 'ਚ। ਉਹ ਕੱਪੜੇ ਜ਼ਿਆਦਾ ਹੋ ਜਾਂਦੇ ਆ ਤੇ ਚਾਦਰਾਂ ਚੂਦਰਾਂ ਵੀ ਆਪਾਂ ਧੋ ਲੈਂਦੇ ਆ ਜਦੋਂ, ਉਹ ਖਤਮ ਹੋ ਗਿਆ ਜੀ। ਪਰਸੋਂ ਪਾਈ ਸੀ ਧੋ ਕੇ ਆ। ਤੇ ਪਹਿਲਾਂ ਆਪਾਂ ਚਿੱਟੇ ਚਿੱਟੇ ਕੱਪੜੇ ਪਾਵਾਂਗੇ ਜੀ, ਜਿਹੜੇ ਵਾਈਟ ਆ। ਲਓ ਜੀ, ਆਪਾਂ ਕੱਪੜੇ ਪਾ ਕੇ ਮਸ਼ੀਨ 'ਚ ਤੇ ਇੰਨੇ ਆਪਾਂ ਅੰਦਰ ਕੰਮ ਕਰਦੇ ਆਂ ਜੀ। ਇਹ ਅੰਦਰ ਦੇ ਆ। ਪੁੱਠੀ ਹੈ ਕਿ ਸਿੱਧੀ ਹੈ? ਪੁੱਠੀ ਆ। ਪਾਣੀ ਨਾ ਪੈਪ ਨਾਲ ਜਲਦੀ ਪਿਆ ਨਹੀਂ। ਮੈਂ ਦੋ ਚਾਰ ਡੱਬੇ ਪਾ ਲਈਏ ਜੀ। ਹੈਂ? ਬੜੀ ਭੈੜੀ ਕਲੋਲ ਹੋ ਗਈ, ਲਾਈਟ ਹੈ ਨਹੀਂ। ਲਓ ਜੀ, ਲਾਈਟ ਆ ਗਈ ਸੀ ਤੇ ਮਸ਼ੀਨ ਆਪਾਂ ਲਾਤੀ। ਐਨੇ ਕੱਪੜੇ ਆਪਾਂ ਬਾਅਦ ਮੇਂ ਪਾ ਦਾਂਗੇ ਜੀ। ਤੇ ਆਪਾਂ ਪਾਤੇ ਜੀ, ਤੇ ਹੁਣ ਆਪਾਂ ਕੰਬਲ, ਮੈਨੂੰ ਤਾਂ ਖਾਂਸੀ ਬਹੁਤ ਜ਼ਿਆਦਾ ਹੋਈ, ਕੰਬਲ ਤੇ ਰਜਾਈਆਂ ਬਾਹਰ ਪਾਵਾਂਗੇ। ਆਪਾਂ ਵੀ ਅੱਜ ਪੂਰਾ ਧੁੱਪ ਦਾ ਲਾਹਾ ਲਿਆ ਜੀ, ਤੇ ਕੰਬਲ ਆਪਾਂ ਕੱਢ ਕੇ ਰਜਾਈਆਂ ਸੁੱਕਣੀਆਂ ਪਾਤੀਆਂ ਜੀ। ਤੇ ਇਹ ਦੇਖੋ ਜੀ, ਇਧਰਲੇ ਇੱਕ ਮੰਜੇ ਤੇ, ਇੱਕ ਮੰਜਾ ਬਾਹਰ ਡਾਹ ਲਿਆ ਸੀ ਜੀ, ਇਹ ਤੇ ਪਾਤੀਆਂ ਤੇ ਇੱਕ ਮੰਜਾ ਤੇ ਆਪਣੇ ਕੱਪੜੇ ਪਾਏ ਪਏ ਆ ਮਸ਼ੀਨ 'ਚ। ਤੇ ਫਿਰ ਕੱਪੜੇ ਧੋ ਕੇ ਸੁੱਕਣੇ ਕੋਠੇ ਤੇ ਪਾ ਦਾਂਗੇ ਜੀ। ਅੱਜ ਤਾਂ ਫਿਰ ਸਾਰੇ ਸੁੱਕ ਜਾਣਗੇ ਕੱਪੜੇ। ਤੇ ਲਓ ਜੀ, ਹੁਣ ਕਰੀਏ ਝਾੜੂ ਪੋਚਾ। ਹਾਏ ਓ ਰੱਬਾ, ਧੁੱਪ ਬਹੁਤ ਸੋਹਣੀ ਆਈ ਹੈ ਜੀ। ਤੇ ਜਿਹੜੇ ਹੋਰ ਗੱਦੇ ਆ, ਗੱਦਿਆਂ ਨੂੰ ਜੇ ਕੱਲ੍ਹ ਨੂੰ ਧੁੱਪ ਆਈ, ਫਿਰ ਆਏਂ ਆ ਨਾ ਵੀ ਮੰਜੇ, ਕਈ ਮੰਜੇ ਕੱਢਣੇ ਪੈਣਗੇ ਜੀ। ਗੱਦੇ ਕੱਲ੍ਹ ਨੂੰ ਧੁੱਪ ਲਵਾ ਦਾਂਗੇ ਤੇ ਅੱਜ ਰਜਾਈਆਂ ਨੂੰ ਧੁੱਪ ਲਵਾਤੀ।
ਤੇ ਡੱਬੇ 'ਚ ਪਾਵਾਂ ਹੁਣ ਸਰਫ। ਡੱਬਾ ਇਹਦੇ ਵਿੱਚ ਤੇ ਸਿਲੰਡਰ ਭਰਾਉਣੇ ਵਾਲਾ ਪਿਆ ਜੀ, ਸਿਲੰਡਰ ਭਰਾਵਾਂਗੇ। ਤੇ ਟੋਪੀ ਤਾਰੀ ਸੀ ਜੀ ਮੈਂ, ਚਲੋ ਧੁੱਪ ਆ ਗਈ, ਹੁਣ ਟੋਪੀ ਆਪਾਂ ਤਾਰ ਦਿੰਨੇ ਆ। ਇਹਨੂੰ ਨਹੀਂ ਧੋਂਦੇ, ਤਾਂ ਧੋਤੀ ਹੋਈ ਹੈ। ਕੱਪੜੇ ਧੋ ਕੇ ਆਪਾਂ ਸੁੱਕਣੇ ਪਾਤੇ ਜੀ, ਤੇ ਕੁਛ ਆਪਾਂ ਕੋਠੇ ਤੇ ਪਾਤੇ, ਠੀਕ ਹੈ ਜੀ। ਤੇ ਲਓ ਜੀ, ਤੇ ਕੁਛ ਆਪਣੀ ਮਸ਼ੀਨ 'ਚ ਪਏ ਆ ਜੀ, ਉਹ ਵੀ ਸੁਕਾ ਕੇ ਆਪਾਂ ਪਾ ਦਾਂਗੇ ਜੀ। ਅੱਜ ਆਪਾਂ ਨੂੰ ਪੂਰਾ ਲਾਹਾ ਹੋ ਗਿਆ ਜੀ ਧੁੱਪ ਦਾ। ਤੇ ਇਹ ਆਪਾਂ ਹੁਣ ਤਹਿ ਲਾਤੀਆਂ ਸੀ ਇਹਨਾਂ ਦੀ, ਇਹ ਰੱਖ ਆਵਾਂਗੇ ਆਪਾਂ ਅੰਦਰ ਤੇ ਦੂਸਰੀਆਂ ਚੱਕ ਲਿਆਵਾਂਗੇ ਜੀ। ਜਿਹੜੇ ਕੰਬਲ ਰਹਿ ਗਏ ਧੁੱਪ ਲਵਾਉਣ ਵੱਲੋਂ, ਉਹ ਚੱਕ ਲਿਆਵਾਂਗੇ ਜੀ। ਤੇ ਇਹਨਾਂ ਦੀ ਵੀ ਆਪਾਂ ਤਹਿ ਲਾ ਦਿੰਨੇ ਆ ਜੀ। ਤੇ ਮਾਣੋ, ਮਾਣੋ ਆ ਗਈ, ਮਾਣੋ ਆ ਕੇ, ਮਾਣੋ ਵੀ ਧੁੱਪ ਸੇਕਣ ਲੱਗ ਗਈ ਹੈ ਨਾ। ਤੇ ਇਹ ਆਪਾਂ ਡਸਟਬਿਨ ਧੋ ਕੇ ਸੁੱਕਣਾ ਪਾਤਾ ਸੀ ਜੀ। ਹੈਂ, ਕਿਆ ਹੋ ਗਿਆ? ਧੁੱਪ ਲੱਗ ਰਹੀ ਹੈ? ਅੱਜ ਤਾਂ ਤੂੰ ਵੀ ਧੁੱਪ ਸੇਕਣ ਆ ਗਿਆ ਹੈ। ਕਹਿੰਦੇ ਮੈਂ ਤਾਂ ਰੋਜ਼ ਆਉਣਾ ਗਾ, ਹਨਾ? ਰੋਜ਼ ਆਉਣਾ ਹੁੰਦਾ ਧੁੱਪ ਸੇਕਣ। ਸੌਂ ਜਾ, ਸੌਣਾ ਗਾ, ਸੌਂ ਜਾ, ਸੌਂ ਜਾ, ਸੌਂ ਜਾ ਫਿਰ। ਚਲੋ ਜੀ, ਤੇ ਰੱਖ ਕੇ ਆਈਏ ਆਪਾਂ ਅੰਦਰ ਕੱਪੜੇ।